ਵਾਹਿਗੁਰੂ ਵਾਹਿਗੁਰੂ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਪਾਲਿਆ, ਲੈ ਤੁਰ ਮੁਖ ਲਾਵਾ। ਆਨੰਦ ਗੁਣ ਨਿਧਾਨ, ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ, ਪਾਤਸ਼ਾਹੀਆਂ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ, ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ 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 ਪਾਤਸ਼ਾਹੀਆਂ, ਪਾਤਸ਼ਾਹੀਆਂ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ, ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਪਾਤਸ਼ਾਹੀਆਂ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਪਾਤਸ਼ਾਹੀਆਂ। ਸਭੇ ਭੋਗ ਪ੍ਰਾਪਤੇ ਜੇ ਆਵੇ ਇਕ ਹਾਥ। ਸਭੇ ਭੋਗ ਪ੍ਰਾਪਤੇ ਜੇ ਆਵੇ ਇਕ ਹਾਥ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਪਾਥ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਪਾਥ। ਗੁਰ ਤੇ ਮਹਿਲ ਪ੍ਰਾਪਤੇ, ਗੁਰ ਤੇ ਮਹਿਲ ਪ੍ਰਾਪਤੇ, ਜਿਸ ਲਿਖਿਆ ਹੋਵੇ ਮਤ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਪਾਤਸ਼ਾਹੀਆਂ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਪਾਤਸ਼ਾਹੀਆਂ। ਏਕਸ ਸਿਉ ਚਿਤ ਲਾਇ ਮੇਰੇ ਮਨ ਏਕਸ ਸਿਉ ਚਿਤ ਲਾਏ। ਏਕਸ ਸਿਉ ਚਿਤ ਲਾਏ ਮੇਰੇ ਮਨ, ਏਕਸ ਸਿਉ ਚਿਤ ਲਾਏ। ਏਕਸ ਬਿਨ ਸਭ ਧੰਦ ਹੈ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਪਾਤਸ਼ਾਹੀਆਂ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਪਾਤਸ਼ਾਹੀਆਂ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਪਾਤਸ਼ਾਹੀਆਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ ਪਾਤਸ਼ਾਹੀਆਂ। ਖੁਸ਼ੀਆਂ ਖੁਸ਼ੀਆਂ ਪਾਤਸ਼ਾਹੀਆਂ ਪਾਤਸ਼ਾਹੀਆਂ। ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ।
ਭੂਖ ਸਤਾਪ ਨ ਲਗਈ ਜਿਸ ਹਰ ਕਾ ਨਾਮ ਆਧਾਰ। ਬਾਹ ਪਕੜ ਗੁਰ ਕਾ ਗਿਆ, ਬਾਹ ਪਕੜ ਗੁਰ ਕਾ ਗਿਆ, ਸੋਈ ਉਤਰਿਆ ਪਾਰ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ, ਪਾਤਸ਼ਾਹੀਆਂ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ, ਪਾਤਸ਼ਾਹੀਆਂ। ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ। ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ। ਕੋਈ ਤਿਸਹੀ ਨੂੰ ਮਿਲੈ ਜਿਨ ਪੂਰਾ ਗੁਰੂ ਲਬਾ। ਕੋਈ ਤਿਸਹੀ ਨੂੰ ਮਿਲੈ ਜਿਨ ਪੂਰਾ ਗੁਰੂ ਲਬਾ। ਨਾਨਕ ਬੱਧਾ ਘਰ ਤਹਾਂ, ਨਾਨਕ ਬੱਧਾ ਘਰ ਤਹਾਂ, ਤਿਥੈ ਮਿਰਤ ਨ ਜਨਮ ਜਰਾ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ, ਪਾਤਸ਼ਾਹੀਆਂ। ਲੱਖ ਖੁਸ਼ੀਆਂ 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 ਪਾਤਸ਼ਾਹੀਆਂ, ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ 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 ਪਾਤਸ਼ਾਹੀਆਂ, ਪਾਤਸ਼ਾਹੀਆਂ, ਪਾਤਸ਼ਾਹੀਆਂ।
ਵਾਹਿਗੁਰੂ। ਗੁਰੂ ਨੂੰ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਸ਼ਬਦ ਸਰਵਣ ਕੀਤਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਨਿਮਖ ਏਕ ਹਰਿ ਨਾਮ ਦੇ। ਮੇਰਾ ਮਨ ਤਨ ਸੀਤਲ ਹੋਏ। ਸਤਿਗੁਰ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ ਤਾਂ ਜੀਵ ਨੂੰ ਲੱਖਾਂ ਹੀ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਜਿਵੇਂ ਗੁਰਮੁਖ ਪਰਿਵਾਰ ਦੇ ਉੱਤੇ ਸਤਿਗੁਰ ਨੇ ਰਹਿਮਤ ਕੀਤੀ, ਸਤਿਗੁਰ ਨੂੰ ਸੋਹਣੇ ਕੋਠੀ ਦੀ ਦਾਤ ਬਖਸ਼ੀ ਹੈ, ਸੋਹਣੇ ਮਕਾਨਾਂ ਦੀ ਦਾਤ ਬਖਸ਼ੀ ਹੈ। ਤੇ ਜੋ ਸਭ ਤੋਂ ਪਹਿਲਾਂ ਗੁਰਮੁਖ ਪਰਿਵਾਰ ਨੇ ਜੋ ਕੰਮ ਕਰਵਾਇਆ ਹੈ, ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਚਰਨ ਗੁਰਮੁਖ ਪਰਿਵਾਰ ਨੇ ਆਪਣੇ ਜੇ ਉਹ ਨਵੇਂ ਮਕਾਨ ਬਣਾਏ ਹਨ, ਇਹਨਾਂ ਦੇ ਵਿੱਚ ਪਵਾਏ ਹਨ। ਇਹ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਗੁਰੂ ਨੂੰ ਪਿਆਰੇ ਸਾਧ ਸੰਗਤ ਜੀਓ, ਜੀਵ ਦੁੱਖ ਦੇ ਵਿੱਚ ਤੇ ਪਰਮਾਤਮਾ ਨੂੰ ਬੜੀ ਛੇਤੀ ਯਾਦ ਕਰਦਾ ਹੈ। ਜਦੋਂ ਦੁੱਖ ਆਉਂਦਾ ਹੈ ਨਾ ਤੇ ਬੜੀ ਛੇਤੀ ਪਰਮਾਤਮਾ ਚੇਤੇ ਆਉਂਦਾ ਹੈ, ਸਤਿਗੁਰੂ ਬੜੀ ਛੇਤੀ ਚੇਤੇ ਆਉਂਦਾ ਹੈ। ਦੁੱਖ ਦੇ ਵਿੱਚ ਆਪਾਂ ਬੜੀਆਂ ਅਰਦਾਸਾਂ ਕਰਦੇ ਹਾਂ ਭੱਜ ਭੱਜ ਕੇ ਵੀ ਸਤਿਗੁਰੂ ਮੇਰੇ ਤੇ ਦੁੱਖ ਆ ਗਿਆ, ਕਿਰਪਾ ਕਰੋ, ਰਹਿਮਤ ਕਰੋ, ਮੇਰੇ ਤੋਂ ਇਹ ਦੁੱਖ ਇਹ ਬਲਾ ਮੇਰੇ ਤੋਂ ਦੂਰ ਕਰੋ। ਤੇ ਗੁਰਬਾਣੀ ਨੇ ਵੀ ਕਿਹਾ ਵੀ ਜਦੋਂ ਵੀ ਕੋਈ ਦੁੱਖ ਆਉਂਦਾ ਹੈ ਨਾ ਤੇ ਅਰਦਾਸ ਕਰਨੀ ਵੀ ਚਾਹੀਦੀ, ਇਹਦੇ ਚ ਕੋਈ ਮਾੜੀ ਗੱਲ ਨਹੀਂ। ਗੁਰੂ ਦੀ ਬਾਣੀ ਦਾ ਫਰਮਾਨ ਹੈ ਨਾ, ਆਪਾਂ ਪੜ੍ਹਦੇ ਹਾਂ, ਸਭੋ ਭਜੇ ਆਸਰਾ ਚੁਕੈ ਸਭ ਅਸਰਾਉ ਚਿਤ ਆਵੈ ਉਸ ਪਾਰ ਬ੍ਰਹਮ ਲਗੈ ਨਾ ਤੱਤੀ ਵਾਹ। ਜਦੋਂ ਕੋਈ ਮਾੜਾ ਸਮਾਂ ਆ ਜਾਂਦਾ ਹੈ ਨਾ ਤੇ ਉਸ ਪਰਮਾਤਮਾ ਨੂੰ ਚੇਤੇ ਕਰੀਏ, ਉਸ ਅਕਾਲ ਪੁਰਖ ਅੱਗੇ ਅਰਦਾਸ ਕਰੀਏ, ਸਤਿਗੁਰ ਅੱਗੇ ਅਰਦਾਸ ਕਰੀਏ ਤੇ ਸਤਿਗੁਰੂ ਅਰਦਾਸ ਸੰਪੂਰਨ ਕਰਦੇ ਨੇ, ਸਾਡੇ ਤੋਂ ਦੁੱਖ ਦਰਦ ਸਾਡੇ ਦੂਰ ਕਰਦੇ ਨੇ। ਦੁੱਖ ਵੇਲੇ ਅਰਦਾਸ ਕਰਨੀ ਏ, ਇਹ ਚੰਗੀ ਗੱਲ ਹੈ, ਪਰ ਚੇਤੇ ਰੱਖੀਏ ਸੁੱਖ ਵੇਲੇ ਉਸ ਪਰਮਾਤਮਾ ਦਾ ਸ਼ੁਕਰਾਨਾ ਵੀ ਕਰਨਾ ਚਾਹੀਦਾ। ਜਿੱਥੇ ਦੁੱਖ ਵੇਲੇ ਅਰਦਾਸ ਕਰਦੇ ਆ ਨਾ, ਦੁੱਖ ਵੇਲੇ ਆਪਾਂ ਬੜੀ ਭੱਜ ਕੇ ਜਾਂਦੇ ਆ ਵੀ ਗੁਰੂ ਘਰ ਜਾ ਕੇ ਅਰਦਾਸ ਕਰੀਏ। ਉਸੇ ਤਰ੍ਹਾਂ ਹੀ ਜਦੋਂ ਸਾਡੇ ਤੇ ਸੁੱਖ ਵੀ ਆਉਂਦਾ ਨਾ, ਉਦੋਂ ਵੀ ਅਸੀਂ ਭੱਜ ਕੇ ਗੁਰੂ ਘਰ ਜਾਈਏ, ਸਤਿਗੁਰ ਅੱਗੇ ਅਰਦਾਸ ਕਰੀਏ ਸ਼ੁਕਰਾਨੇ ਦੀ, ਸਤਿਗੁਰੂ ਨੂੰ ਚੇਤੇ ਕਰੀਏ, ਉਸ ਅਕਾਲ ਪੁਰਖ ਨੂੰ ਚੇਤੇ ਕਰੀਏ ਵੀ ਇਹ ਅਕਾਲ ਪੁਰਖ ਦੇਣ ਵਾਲਾ ਤੇ ਤੂੰ ਹੀ ਹੈ, ਸਭ ਕੁਝ ਦੇਣ ਵਾਲਾ ਤੂੰ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦਿਆਂ ਤੋਟ ਨਾ ਆਵਈ। ਅਗਣਤ ਭਰੇ ਭੰਡਾਰ, ਉਹਦੇ ਕੋਲ ਅਗਣਤ ਭੰਡਾਰ ਨੇ, ਉਹਨੂੰ ਉਹਨੂੰ ਦਿੰਦਿਆਂ ਕੋਈ ਥੋੜ ਨਹੀਂ ਆਉਣੀ। ਸਾਨੂੰ ਲੈਂਦਿਆਂ ਲੈਂਦਿਆਂ ਥੱਕ ਜਾਣਾ ਆਪਾਂ ਨੇ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੀ। ਉਹ ਪਰਮਾਤਮਾ ਦਿੰਦਾ ਦਿੰਦਾ ਥੱਕਦਾ ਨਹੀਂ ਤੇ ਅਸੀਂ ਲੈਂਦੇ ਲੈਂਦੇ ਥੱਕ ਜਾਂਦੇ ਹਾਂ। ਸਤਿਗੁਰੂ ਕਹਿੰਦੇ ਪਤਾ ਨਹੀਂ ਕਿੰਨੇ ਹੀ ਯੁੱਗ ਖਾ ਗਏ ਨੇ ਉਹਦੇ ਕੋਲ ਉਹਦੀਆਂ ਦਾਤਾਂ ਨੂੰ।
ਸੋ ਸਭ ਤੋਂ ਵੱਡੀ ਗੱਲ ਹੈ, ਜਦੋਂ ਦੁੱਖ ਵੇਲੇ ਤੇ ਅਰਦਾਸ ਕਰਨੀ ਕਰਨੀ, ਜਦੋਂ ਸੁੱਖ ਵੇਲੇ ਤੇ ਉਦੋਂ ਸਤਿਗੁਰੂ ਦਾ ਸ਼ੁਕਰਾਨਾ ਵੀ ਕਰਨਾ, ਜਿਵੇਂ ਗੁਰਮੁਖ ਪਰਿਵਾਰ ਨੇ ਸਤਿਗੁਰੂ ਦਾ ਸ਼ੁਕਰਾਨਾ ਕੀਤਾ। ਸਤਿਗੁਰੂ ਦੇ ਪਾਵਨ ਪਵਿੱਤਰ ਚਰਨ ਆਪਣੇ ਗ੍ਰਹਿ ਵਿਖੇ ਪਾਏ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਹਨ। ਸਤਿਗੁਰੂ ਕਿਰਪਾ ਕਰਨ, ਇਹਨਾਂ ਮਕਾਨਾਂ ਵਿੱਚ, ਇਸ ਕੋਠੀ ਦੇ ਵਿੱਚ ਸੁੱਖਾਂ ਦਾ, ਖੁਸ਼ੀਆਂ ਦਾ ਵਸਣਾ ਕਰਨ, ਕਿਉਂਕਿ ਗੁਰੂ ਦੀ ਬਾਣੀ ਦਾ ਫਰਮਾਨ ਹੈ, ਜਿੱਥੇ ਜਾਇਬ ਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਜਿੱਥੇ ਮੇਰੇ ਸਤਿਗੁਰੂ ਜਾ ਕੇ ਬਿਰਾਜਮਾਨ ਹੋ ਜਾਂਦੇ ਨੇ, ਉਹ ਜਗ੍ਹਾ ਤੇ ਵੈਸੇ ਹੀ ਪਵਿੱਤਰ ਹੋ ਜਾਂਦੀ ਹੈ। ਜਿਵੇਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜਿੱਥੇ ਜਿੱਥੇ ਵੀ ਆਪਣੀਆਂ ਚਾਰ ਉਦਾਸੀਆਂ ਦੇ ਵੇਲੇ ਗਏ, ਚਾਰ ਯਾਤਰਾਵਾਂ ਦੇ ਵੇਲੇ ਗਏ, ਤੇ ਗੁਰੂ ਨੂੰ ਪਿਆਰੀ ਸਾਧ ਸੰਗਤ ਜੀ, ਉੱਥੇ ਉੱਥੇ ਹੀ ਅੱਜ ਗੁਰਦੁਆਰਾ ਸਾਹਿਬ ਬਣੇ ਨੇ। ਭਾਵੇਂ ਉਹ ਪਹਾੜਾਂ ਤੇ ਗਏ, ਭਾਵੇਂ ਉਹ ਜੰਗਲਾਂ 'ਚ ਗਏ, ਭਾਵੇਂ ਉਹ ਮੈਦਾਨਾਂ 'ਚ ਗਏ, ਜਿੱਥੇ ਜਿੱਥੇ ਵੀ ਤੁਸੀਂ ਦੇਖੋ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਗਏ, ਉਹ ਉਹ ਜਗ੍ਹਾ ਅੱਜ ਪੂਜਣ ਯੋਗ ਹੋ ਗਈ। ਆਪਾਂ ਸ਼ਬਦ ਵੀ ਪੜ੍ਹਨੇ ਨਾ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋ। ਜਿੱਥੇ ਜਿੱਥੇ ਮੇਰੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਪੈਰ ਪਾਏ, ਅੱਜ ਹਰ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣੇ ਹੋਏ, ਉਹ ਜਗ੍ਹਾ ਪੂਜਣ ਯੋਗ ਹੋ ਗਈ ਹੋ ਗਈ। ਉਸੇ ਤਰ੍ਹਾਂ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੈਰ ਪਾਉਂਦੇ ਨੇ, ਜਿੱਥੇ ਮੇਰੇ ਸਤਿਗੁਰੂ ਚਰਨ ਪਾਉਂਦੇ ਨੇ, ਤੇ ਉਹ ਜਗ੍ਹਾ ਵੀ ਪੂਜਣ ਯੋਗ ਹੋ ਜਾਂਦੀ ਹੈ। ਅੱਜ ਆਪਾਂ ਬੈਠੇ ਹਾਂ ਨਾ ਜੀ, ਅੱਜ ਆਪਾਂ ਬੈਠ ਕੇ ਸਤਿਗੁਰੂ ਦੇ ਸਨਮੁਖ ਹੋ ਕੇ ਇੱਕ ਹਿਸਾਬ ਦੇ ਨਾਲ ਗੁਰਦੁਆਰਾ ਸਾਹਿਬ ਹੈ। ਗੁਰਦੁਆਰੇ ਦਾ ਅਰਥ ਕੀ ਹੁੰਦਾ ਜੀ? ਗੁਰੂ ਦਾ ਦੁਆਰਾ, ਜਿੱਥੇ ਗੁਰੂ ਹੋਵੇ। ਗੁਰੂ ਤੋਂ ਬਿਨਾਂ ਸਿਰਫ ਇੱਟਾਂ ਪੱਥਰ ਨੇ, ਇਮਾਰਤਾਂ ਨੇ, ਕੁਛ ਨਹੀਂ, ਪਰ ਜਿੱਥੇ ਗੁਰੂ ਆ ਜਾਂਦਾ ਹੈ ਫਿਰ ਉਹ ਗੁਰਦੁਆਰਾ ਬਣ ਜਾਂਦਾ। ਕਿਸੇ ਵੀ ਗੁਰੂ ਧਾਮ 'ਚ ਦੇਖ ਲਈਏ ਜੀ, ਉੱਥੋਂ ਆਪਾਂ ਮਹਾਰਾਜ ਦਾ ਸਰੂਪ ਪਿੱਛੇ ਕਰ ਦਈਏ ਨਾ, ਕੀ ਹੈ ਜੀ ਉਹ? ਸਿਰਫ ਇੱਕ ਬਿਲਡਿੰਗ ਬਣ ਕੇ ਰਹਿ ਜਾਂਦੀ ਹੈ, ਇੱਕ ਇਮਾਰਤ ਬਣ ਕੇ ਰਹਿ ਜਾਂਦੀ ਹੈ। ਪਰ ਜਦੋਂ ਉੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਹੋ ਜਾਂਦੇ ਨੇ ਤੇ ਉਹ ਗੁਰਦੁਆਰਾ ਬਣ ਜਾਂਦਾ। ਤੇ ਵੈਸੇ ਵੀ ਗੁਰੂ ਦੀ ਬਾਣੀ ਦਾ ਫਰਮਾਨ ਹੈ, ਜਿੱਥੇ ਜਾਏ ਸੇ ਅਸਥਲ ਸੋਹਣ ਚੁਬਾਰੇ, ਜਿੱਥੇ ਨਾਮ ਨ ਜਪੀਏ ਮੇਰੇ ਗੋਬਿੰਦਾ ਸੇਈ ਨਗਰ ਉਜਾੜੀ ਜੀਉ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੇ ਅਸਥਲ ਸੋਹਣ ਚੁਬਾਰੇ। ਜਿੱਥੇ ਬੈਠ ਕੇ ਉਸ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਉਸ ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਹੈ, ਹਰ ਜਸ ਕੀਰਤਨ ਹੁੰਦਾ ਹੈ, ਸਤਿਗੁਰੂ ਕਹਿੰਦੇ ਉਹ ਚੁਬਾਰੇ, ਉਹ ਕੋਠੀਆਂ, ਉਹ ਘਰ-ਬਾਰ, ਉਹ ਮਕਾਨ ਸੋਹੰਦੇ ਨੇ। ਤੇ ਜਿੱਥੇ ਨਾਮ ਨ ਜਪੀਏ ਮੇਰੇ ਗੋਬਿੰਦਾ ਸੇਈ ਨਗਰ ਉਜਾੜੀ ਜੀਉ। ਜਿੱਥੇ ਨਾਮ ਨਹੀਂ ਜਪਿਆ ਜਾਂਦਾ ਉਹ ਨਗਰ ਉਜਾੜ ਦੇ ਬਰਾਬਰ ਹੈ। ਸੋ ਗੁਰਮੁਖ ਪਰਿਵਾਰ ਨੇ ਸਤਿਗੁਰੂ ਦੇ ਚਰਨ ਪਰਸੇ ਹਨ। ਗੁਰੂ ਦੀ ਬਾਣੀ ਫਰਮਾ ਦਾ ਫਰਮਾਨ ਹੈ, ਜੋ ਸਰਣੀ ਆਵੇ ਸਰਬ ਸੁਖ ਪਾਵੇ। ਜਿਹੜਾ ਵੀ ਗੁਰੂ ਦੀ ਸ਼ਰਨ ਦੇ ਵਿੱਚ ਆਂਦਾ ਹੈ ਉਹ ਸਾਰੇ ਸੁੱਖ ਪ੍ਰਾਪਤ ਕਰ ਲੈਂਦਾ ਹੈ। ਤਿਲ ਨਹੀਂ ਭੰਨੈ ਘਾਲਿਆ। ਆਓ ਗੁਰੂ ਨੂੰ ਪਿਆਰੀ।